ਬਾਈ ਬਹੁਤ ਉਸ ਵਾਰੀ ਖਬਰ ਦਿਨ ਚੱਲਦੇ ਹਾਂ ਅੱਪਰੇ ਕਰੂਗੇ ਭਾਈ ਬਾਈ ਪੂਰੀ ਮੇ ਕੋਲ ਸਰਾਹ ਪੰਜਾਬੀ ਮੀਟਿੰਗ ਸੇ ਭਾਈ ਉਹ ਬਾਈ ਲੁਧਿਆਣਾ ਪੱਛਮੀ ਤੋਂ ਸਾਡੇ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਮੈਂਬਰ ਗੋਗੀ ਜੀ ਉਹ ਦੁਨੀਆ ਚ ਨਹੀਂ ਰਹੇ ਉਹ ਸਰ ਕੀ ਕਰੀ ਜਨੇ ਹੱਥ ਇਹ ਸਾਡੇ ਪਰਿਵਾਰ ਦਾ ਹਿੱਸਾ ਸੀ ਜਿੰਨਾ ਕਿ ਮੈਂ ਵਿਚਰੇ ਆ ਉਹਨਾਂ ਨਾਲ ਚਾਹੇ ਵਿਧਾਨ ਸਭਾ ਚਾਹੇ ਫਰਮਾਨਦਾਨ ਜ਼ਬਤ ਬਾਹਰ ਚਾਹੇ ਵੈਸੇ ਤਪਤ ਮਿਲੀਆਂ ਹਾਂ ਆ ਨਹੀਂ ਉਹ ਕਦੇ ਵੀ ਕੋਈ ਨਿੱਜੀ ਕੰਮ ਲੈ ਕੇ ਨਹੀਂ ਆਏ ਜਦੋਂ ਆਏ ਉਹ ਆਪਣੇ ਹਲਕੇ ਦਾ ਕੰਮ ਲੈ ਮ ਲੋਕੋ ਦੇ ਤੇ ਸਾਡੇ ਸੀਵਰੇਜ ਸਾਡੀਆਂ ਲਾਈਟਾਂ ਸਾਡੀਆਂ ਸੜਕਾਂ ਸਾਡਾ ਹਸਪਤਾਲ ਸੋ ਹਮੇਸ਼ਾ ਥੋੜਾ ਜਿਹਾ ਥੱਲੇ ਗੱਲ ਕਰੋ ਪਲੀਜ਼ ਉਹ ਆਪਣਾ ਲੋਕਾਂ ਦੇ ਮਸਲੇ ਹੱਲ ਕਰ ਲਈ ਤਤਪਾ ਰਹਿੰਦੇ ਸੀ ਹਸਮੁਖ ਸੁਹਾਸੀ ਜੀ ਚਾਨਕ ਉਹਨਾਂ ਦਾ ਚਲੇ ਜਾਣਾ allo ਪਿੱਛੇ ਗੱਲ ਥੋੜਾ ਜਿਹਾ ਕੱਲੀ ਆਮ ਆਦੀ ਪਾਰਟੀ ਲਈ ਨਹੀਂ ਲੁਧਿਆਣਾ ਵਾਸੀਆਂ ਲਈ ਬਹੁਤ ਨਾ ਪੂਰਾ ਹੋਣ ਵਾਲਾ ਘਟ ਤਰਸੀਮ ਭਾਈ ਜੀ ਔਰ ਪਰਮਾਤਮਾ ਅਗੇ ਅਰਦਾਸ ਕਰਦੇ ਆਂ ਕਿ ਪਰਮਾਤਮਾ ਆਪਣੇ ਚਰਨਾਂ ਚ ਨਿਵਾਸ ਬਖਸ਼ੀ ਪਰਿਵਾਰ ਨੂੰ ਰਿਸ਼ਤੇਦਾਰਾਂ ਨੂੰ ਦੋਸਤਾਂ ਨੂੰ ਪਾਣਾ ਮੰਨਣ ਦਾ ਬਲ ਬਖਸ਼ੇ ਉਹਨਾਂ ਦੇ ਕੀਤੇ ਹੋਏ ਚੰਗੇ ਕੰਮਾਂ ਨੂੰ ਹਮੇਸ਼ਾ ਲੋਕ ਯਾਦ ਰੱਖਣਗੇ ਉਹ ਚਾਰ ਵਾਰ ਕੌਂਸਲ ਵੀ ਆਫਸਲਰ ਵੀ ਰਹੇ ਫਿਰ ਐਮਐਲਏ ਵੀ ਬਹੁਤ ਵਾਰੀ ਗਿਣਤੀ ਚ ਪੋਟਾ ਲੈ ਕੇ ਬਣੇ ਤੇ ਹਮੇਸ਼ਾ ਲੁਧਿਆਣੇ ਦੀ ਤਰੱਕੀ ਲਈ ਹੀ ਜਦੋਂ ਮੈਂ ਰਸਿਆ ਕਿ ਜਦੋਂ ਮੈਨੂੰ ਮਿਲਦੀ ਸੀ ਉਹ ਕਦੇ ਵੀ ਕੋਈ ਨਿੱਜੀ ਕੰਮ ਨਹੀਂ ਹੁੰਦਾ ਸੀ ਉਹ ਸਿਰਫ ਲੋਕਾਂ ਦੇ ਹਲਕੇ ਦੇ ਲੁਧਿਆਣੇ ਦੇ ਕੰਮ ਲੈ ਕੇ ਆਉਂਦੀ ਸੀ। ਸੋ ਇੱਕ ਐਸਾ ਸਾਥੀ ਸਾਡਾ ਜਿਹੜਾ ਕਿ ਲੋਕਾਂ ਦੇ ਦਿਲਾਚਸਪੀ ਵਸਿਆ ਹੋਇਆ ਸੀ ਤੇ ਲੋਕਾਂ ਦੇ ਕੰਮਾਂ ਨੂੰ ਕਰਨ ਲਈ ਹਮੇਸ਼ਾ ਤਤਪਰ ਰਹਿੰਦਾ ਸੀ। ਉਹ ਸਾਡੇ ਤੋਂ ਪਿੱਛੜ ਗਿਆ। ਸੋ ਮੈਂ ਸ਼ਰਧਾਂਜਲੀ ਭੇਟ ਕਰਦਾ। ਆਖਿਰ ਵਿੱਚ ਤੁਹਾਡੇ ਨਾਲ ਤੋਹੋ ਮੁਲਾਕਾਤ ਹੋਈ ਕਿਹੜੀ ਗੱਲ ਹੋਈ ਜੀ। ਜਦੋਂ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਚੱਲਦੀਆਂ ਸੀ ਉਦੋਂ ਮੈਂ ਇੱਥੇ ਆਇਆ ਸੀ। ਕੁਮਾਰ ਮੰਡੀ ਵੀ ਆਇਆ ਸੀ। ਉਹ ਪ੍ਰਵਾਸ ਸਿਮੇਤਾ ਕਿ ਉਹਨਾਂ ਨੇ ਮੈਨੂੰ ਹਾਰ ਵੀ ਪੈਣ ਆਇਆ ਸੀ। ਜੀ ਜੀ ਤੁਹਾਡੀ ਵੀਡੀਓ ਚ ਕੈਮਰੇ ਚ ਕੈਦ ਹੋ ਗਿਆ ਹੈ ਅੰਗਰ। ਬਾਅਦ ਫੋਨ ਤੇ ਹਮੇਸ਼ਾ ਗੱਲ ਹੁੰਦੀ ਹੈ ਨਹੀਂ ਸੀ ਕੋਈ ਨਾ ਕੋਈ ਕੰਮ ਕੋਈ ਇਸੇ ਕੰਮ ਲਈ ਉਪ ਪ੍ਰਸ਼ਾਸਨ ਨਾਲ ਗੱਲ ਕਰਨ ਲਈ ਤਾਂ ਮੈਂ ਬਸ ਇਹ ਕਹੂੰਗਾ ਕਿ ਪਰਮਾਤਮਾ ਉਹਨਾਂ ਦੇ ਆਤਮਾ ਨੂੰ ਸ਼ਾਂਤੀ ਬਖਸ਼ੇ ਔਰ ਸਾਡੀ ਪਾਰਟੀ ਲਈ ਕਿ ਕਹਾਂ ਜੇ ਸਾਫ਼ ਕੇ ਚਲੇ ਜਾਣਾ ਜਿਹੜਾ ਲੋਕ ਪੱਖੀ ਸੀ ਜਿਹੜਾ ਹਮੇਸ਼ਾ ਇੱਥੇ ਅੱਜ ਸਾਰੀਆਂ ਪਾਰਟੀਆਂ ਵੱਲੋਂ ਨੁਮਾਇੰਦੇ ਆਏ ਨੇ। ਇਹੀ ਇਸ ਗੱਲ ਦਾ ਸਬੂਤ ਹੈ ਕਿ ਉਹਨਾਂ ਦਾ ਸਮਾਜਿਕ ਦਾਇਰਾ ਕਿੰਨਾ ਵੱਡਾ ਸੀ। ਕਿ ਭਾਵੇਂ ਵਿਚਾਰਕ મતਭੇਦ ਕਈ ਵਾਰੀ ਹੋ ਜਾਂਦੇ ਨੇ ਤੇ ਉੱਧਰ-ਉੱਧਰ ਪਾਰਟੀਆਂ ਨਾਲ ਪਰ ਅੱਜ ਸਾਰਿਆਂ ਦਾ ਇੱਥੇ ਆਉਣਾ ਆਕਸ਼ਰ ਸ਼ਰਧਾਂਜਲੀ ਦੇਣੀ, ਫੁੱਲ ਪੇਟ ਕਰਨੇ ਕੋਈ ਇਸੇ ਗੱਲ ਦਾ ਹੀ ਇੱਕ ਸਬੂਤ ਹੈ ਕਿ ਗੋਗੀ ਜੀ ਇੱਕ ਐਸੀ ਰੂਹ ਸਨ ਜਿਹੜੇ ਸਾਰਿਆਂ ਨਾਲ ਵਿਚਰਦੇ ਸੀ, ਸਾਰਿਆਂ ਨਾਲ ਬਣਾ ਕੇ ਰੱਖਦੇ ਸੀ। ਅਚਾਨਕ ਇਸ ਤਰ੍ਹਾਂ ਦੇਖੋ ਜਾਣਾ ਹਰੇਕ ਨੇ ਪਰ ਵਕਤ ਤੂੰ ਪਹਿਲਾਂ ਚਲੇ ਜਾਣਾ ਇਹਦਾ ਬਹੁਤ ਦੁੱਖ ਹੁੰਦਾ ਹੈ ਔਰ ਹਮੇਸ਼ਾ ਸਾਡੇ ਦਿਲਾਚੋਕ ਵਸਦੀ ਰਹਿੰਦੀ ਹੈ ਤੋ ਵੀ ਤੂੰ ਮਾਈਕਲ ਕੀਤਾ ਜਿਹੜਾ ਮੇਰਾ ਜੀ ਕਰਦਾ ਆਇਆ ਬਹੁਤ ਵਧੀਆ ਦੋਸਤੀ ਸਾਡਾ 15 ਸਾਲ ਅਸੀਂ ਇਕੱਠੇ ਕਾਉਂਸਲਰ ਰਹੇ ਤੇ ਫਿਰ ਮੇਰੇ ਨਾਲ ਉਹ ਮੇਰਾ ਇਹ ਤਾਂ ਬੁਢੀ ਬਣਿਆ ਉਹ ਕਾਉਂਸਲਰ ਦੇ ਤੌਰ ਤੇ ਕੰਮ ਕਰਿਆ

ਮਨਪੇਤ ਜਮਾ ਸੇਸ ਦੇ ਵਿਚਾਰਾਂ ਦਾ ਹੱਸਾ ਐਸੀ ਅਪੋਜੀਸ਼ਨ ਦਾ ਕੰਮ ਕਰਨਾ ਉਹਨੇ ਨਹੀਂ ਕੀਤਾ ਸੀ ਪਰ ਉਹ ਐਜ਼ ਇਨਸਾਨ ਬਹੁਤ ਬੜੀ ਆ ਇਨਸਾਨ ਕਲੀ ਠੀਕ ਗੋਗੀ ਜੀ ਸਾਡੇ ਬਹੁਤ ਬਹੁਤ ਹੀ ਪਿਆਰੇ ਸਾਥੀ ਸੀਗੇ ਮੈਂ ਤਾਂ ਇਹ ਸੋਚੀ ਜਾਂਦਾ ਸਵੇਰੇ ਜਦੋਂ ਪਤਾ ਲੱਗਾ ਕਿ ਉਹਨਾਂ ਨੇ ਇਦਾਂ ਕਿੱਦਾਂ ਹੋ ਗਿਆ ਉਹ ਤਾਂ ਬੜੇ ਹਸਬੁਕਸ ਬਾਦੇ ਸੀਗੇ ਬਹੁਤ ਵਧੀਆ ਇਨਸਾਨ ਸੀਗੇ ਉਹਦਾ ਪਾਰਟੀ ਨੂੰ ਵੀ ਉਹਨਾਂ ਦੇ ਪਰਿਵਾਰ ਨੂੰ ਲੁਧਿਆਣਾ ਵਾਸੀਆਂ ਨੂੰ ਜਾਤੀ ਤਰ ਤੇ ਮਿਲਦਾ ਉਹਨਾਂ ਦੀ ਬਹੁਤ ਦੋਸਤੀ ਸੀਗੀ ਸਾਨੂੰ ਸਭ ਨੂੰ ਬਹੁਤ ਘਟਾ ਪਿਆ ਬਸ ਇਸ ਦੁੱਖ ਦੀ ਘੜੀ 'ਚ ਪਰਿਵਾਰ ਦੇ ਨਾਲ ਪਾਰਟੀ ਵੀ ਸਰਕਾਰ ਵੀ ਪਰਿਵਾਰ ਦੇ ਨਾਲ ਛਟਾਨ ਦੀ ਤਰ੍ਹਾਂ ਖੜੇ ਐ ਸੀ ਉਹਦਾ ਅਰਦਾਸ ਇਹੀ ਹੈ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਰੱਖੇ ਕਿਉਂਕਿ ਉਹਨਾਂ ਦੇ ਬੱਚਿਆਂ ਨੂੰ ਉਹਨਾਂ ਦੀ ਪਤਨੀ ਨੂੰ ਜਿਹੜਾ ਉਹ ਬਲ ਬਖਸ਼ੇ ਕਿ ਉਹ ਇਸ ਕਟਵਾਂ ਨੂੰ ਜਿਹੜਾ ਸੱਸਾ ਹੀ ਪੁੱਛਦਾ ਮੇਦਾ ਮੇਦਾ ਬਹੁਤ ਪਿਆਰ ਸੀਗਾ ਬੰਦਾ ਬਹੁਤ ਪਿਆਰ ਦੀ ਮੈਨੂੰ 3 ਦਿਨ ਪਹਿਲਾਂ ਚੰਡੀਗੜ੍ਹ ਮਿਲੇ ਅਮਰ ਅਰੋੜਾ ਜੀ ਦੇ ਘਰ ਅਸੀਂ ਇਕੱਠੇ ਸੀਗੇ 3 ਦਿਨ ਪਹਿਲਾਂ ਅਸੀਂ ਬਹੁਤ ਅੱッセ ਖੇਡੇ ਅਸੀਂ ਪਤਾ ਨਹੀਂ ਸੀ ਕਿ ਆਖਰੀ ਮਿਲਣੀ ਆ ਉਹ ਤੇ ਬੱਗਾ ਜੀ ਦੋਵੇਂ ਇਕੱਠੇ ਸੀਗੇ ਪਤਾ ਨਹੀਂ ਲੱਗਾ ਮੈਂ ਤਾਂ ਸੋਚ ਵੀ ਨਹੀਂ ਸਕਦਾ ਕਿ ਬੰਦਾ ਇਦਾਂ ਕਰ ਸੋ ਬਹੁਤ ਦੁੱਖ ਦੀ ਘੜੀ ਆ ਉਹ ਪਰਮਾਤਮਾ ਉਹਨਾਂ ਨੂੰ ਆਪਣੇ ਕੱਦ ਨਾ